ਬੀਤੇ 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ 190 ਤੋਂ ਉੱਪਰ, ਇੱਕ ਆਧੀ ਅੱਜ ਵੀ ਜੋ ਚੱਲ ਰਿਹਾ ਹੋਵੇਗਾ, 190 ਤੋਂ ਉੱਪਰ FIRs NDPS act ਦੇ ਅੰਦਰ ਹੋ ਚੁੱਕੀ ਹੈ। 375 ਦੇ ਤਕਰੀਬਨ ਜੋ NDPS ਦੇ ਪੈਡਲਰਸ ਜਾਂ ਸਮਗਲਰਸ ਹੁੰਦੇ ਆ, ਉਹ ਫੜੇ ਜਾ ਚੁੱਕੇ ਤੇ ਉਹ ਸਲਾਖਾਂ ਦੇ ਪਿੱਛੇ ਭੇਜੇ ਜਾ ਚੁੱਕੇ। ਇੱਥੇ ਕੰਜ਼ਿਊਮ ਹੋ ਰਿਹਾ ਹੈਗਾ ਤਾਂ ਛੋਟੀ ਛੋਟੀ ਮਾਤਰਾ ਦੇ ਵਿੱਚ, ਤਾਂ ਇੱਥੇ ਛੋਟੇ ਸਮਗਲਰਸ, ਛੋਟੇ ਵਾਲੇ ਐਜ਼ ਇਨ ਉਹਨਾਂ ਨੂੰ ਸਮਗਲਰ ਵੀ ਅਸੀਂ ਇਨ ਐਕਚੁਅਲ ਸੈਂਸ ਨਹੀਂ ਕਹਿ ਸਕਦੇ, ਉਹ ਪੈਡਲਰਸ ਹੀ ਹੁੰਦੇ, ਤਾਂ 5-7 ਗ੍ਰਾਮ ਵਾਲੇ, ਤਾਂ ਉਹ ਵਾਲੀ ਰਿਕਵਰੀ ਮੋਸਟਲੀ ਹੁੰਦੀ ਹੈ। 1190 ਤੋਂ ਉੱਪਰ ਸੰਪਰਕ ਮੀਟਿੰਗਸ ਹੁਣ ਤੱਕ ਕਰ ਲਈ ਹੈ ਤੇ ਸਾਡੇ ਪਿੰਡ ਜੋ ਹੈ ਉਹ 480 ਵਾਰਡਸ ਔਰ ਪਿੰਡ ਦੋਨਾਂ ਨੂੰ ਮਿਲਾ ਕੇ ਹੈ, ਤੇ ਅਸੀਂ ਇੱਕ ਇੱਕ ਜਗ੍ਹਾ, ਪਿੰਡ ਨੂੰ ਜਾਂ ਵਾਰਡ ਨੂੰ ਅਸੀਂ ਮਲਟੀਪਲ ਟਾਈਮ ਕਵਰ ਕਰ ਚੁੱਕੇ ਹਾਂ। ਉਹਦੇ ਨਾਲ ਕਾਫੀ ਫਰਕ ਪੈ ਰਿਹਾ ਹੈ। ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈਗਾ। 480 ਦੇ ਵਿੱਚੋਂ ਸ਼ੁਰੂਆਤ ਦੇ ਕੁਝ ਦਿਨਾਂ ਦੇ ਵਿੱਚ ਵਿੱਚ ਹੀ 430 ਪਿੰਡਾਂ ਨੇ ਮਤੇ ਪਾਸ ਕਰਤੇ ਸੀਗੇ ਕਿ ਅਸੀਂ ਜੋ ਡਰੱਗ ਦੇ ਸਮਗਲਰਸ ਹੈ, ਉਹਨਾਂ ਦੇ ਪਿੱਛੇ ਨਹੀਂ ਆਣਾ, ਉਹਨਾਂ ਦੀ ਬੇਲਸ ਵਗੈਰਾ ਨਹੀਂ ਕਰਾਣੀ। ਲੋਕਾਂ ਨੂੰ ਪਹਿਲੀ ਮੀਟਿੰਗ 'ਚ ਤਾਂ ਲੱਗਦਾ ਸੀਗਾ ਕਿ ਇੱਕ ਵਾਰ ਕਰਕੇ ਪੁਲਿਸ ਨੇ ਦੁਬਾਰਾ ਆਣਾ ਨਹੀਂ ਹੈ। ਹੁਣ ਜਦੋਂ ਅਸੀਂ ਤਿੰਨ ਚਾਰ ਵਾਰੀ ਸੇਮ ਜਗ੍ਹਾ 'ਤੇ ਜਾਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਰਿਜ਼ਲਟ ਵੀ ਦਿਸਦੇ ਹੈ, ਉਹਨਾਂ ਦੇ ਪਿੰਡ 'ਚ ਫਰਕ ਵੀ ਪਿਆ ਹੈਗਾ।
Ludhiana Live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਦੀਪਕ ਕੁਮਾਰ। ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਜੋ ਉਹਨੂੰ ਲੈ ਕੇ ਪੁਲਿਸ ਜ਼ਿਲ੍ਹਾ ਖੰਨਾ ਦੀ ਅਗਰ ਆਪਾਂ ਗੱਲ ਕਰੀਏ ਤਾਂ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਸਭ ਤੋਂ ਵੱਧ ਮੀਟਿੰਗਾਂ ਹੋਈਆਂ, ਗ੍ਰਾਮ ਪੰਚਾਇਤਾਂ ਨਾਲ ਮੀਟਿੰਗਾਂ ਹੋਈਆਂ, ਸਭ ਤੋਂ ਵੱਧ FIRs Ludhiana range ਦੇ ਵਿੱਚ ਅਗਰ ਆਪਾਂ ਦੇਖਦੇ ਹਾਂ ਤਾਂ ਸਭ ਤੋਂ ਵੱਧ FIRs ਦਰਜ ਕੀਤੀਆਂ ਗਈਆਂ ਨੇ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨਗੇ ਪੁਲਿਸ ਜ਼ਿਲ੍ਹਾ ਖੰਨਾ ਦੇ SSP madam doctor Jyoti Yadav ji. ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿਸ ਤਰ੍ਹਾਂ ਉਹਨਾਂ ਨੇ ਮੁਹਿੰਮ ਨੂੰ ਅੰਜਾਮ ਦਿੱਤਾ। ਹਾਂਜੀ ਮੈਡਮ, ਨਮਸਕਾਰ ਜੀ, Ludhiana Live ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ, thank you ਜੀ, ਧੰਨਵਾਦ ਜੀ।
ਮੈਡਮ, ਕਿੰਨੀਆਂ ਹੁਣ ਤੱਕ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ FIRs ਦਰਜ ਹੋਈਆਂ ਤੇ ਕਿੰਨਿਆਂ ਨੂੰ ਸਲਾਖਾਂ ਦੇ ਪਿੱਛੇ ਧੱਕਿਆ ਗਿਆ ਜੀ?
ਜਦੋਂ ਤੋਂ ਜੋ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ ਹੈ ਤੇ ਬੀਤੇ 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ 190 ਤੋਂ ਉੱਪਰ, ਇੱਕ ਆਧੀ ਅੱਜ ਵੀ ਜੋ ਚੱਲ ਰਿਹਾ ਹੋਵੇਗਾ, 190 ਤੋਂ ਉੱਪਰ FIRs NDPS act ਦੇ ਅੰਦਰ ਹੋ ਚੁੱਕੀ ਹੈ। ਇਨ ਵੱਖਰੀ ਵੱਖਰੀ FIRs ਦੇ ਅੰਡਰ ਹੁਣ ਤੱਕ 375 ਦੇ ਤਕਰੀਬਨ ਜੋ NDPS ਦੇ ਪੈਡਲਰਸ ਜਾਂ ਸਮਗਲਰਸ ਹੁੰਦੇ ਆ, ਉਹ ਫੜੇ ਜਾ ਚੁੱਕੇ ਤੇ ਉਹ ਸਲਾਖਾਂ ਦੇ ਪਿੱਛੇ ਭੇਜੇ ਜਾ ਚੁੱਕੇ ਹੈ।
ਹੁਣ ਤੱਕ ਮਗਰਮੱਛ ਵੀ ਕੋਈ ਫੜਿਆ ਗਿਆ ਜਾਂ ਸਿਰਫ ਛੋਟੇ ਛੋਟੇ ਹੀ ਹਜੇ ਤੱਕ ਫੜੇ ਗਏ ਹੈ?
ਜੀ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਖੰਨਾ Ludhiana ਦੇ ਨਾਲ ਸਟਾ ਹੋਇਆ ਇੱਕ ਏਰੀਆ ਹੈਗਾ। Ludhiana ਤੋਂ ਦੋ ਵੱਡੇ ਜੋ ਮੇਨ ਹਾਈਵੇਜ਼ ਹੈ ਪੰਜਾਬ ਦੇ, ਉਹ ਪਾਸ ਕਰਦੇ ਤੇ ਇੱਕ ਟ੍ਰਾਂਜ਼ਿਟ ਰੂਟ ਬਣਦਾ ਹੈਗਾ ਔਰ ਬਾਰਡਰ ਤੋਂ ਕਾਫੀ ਦੂਰ ਹੈ। ਤੇ ਬਾਰਡਰ ਜੋ ਰੇਂਜ ਹੈਗੀ ਉੱਥੇ, ਕਿਉਂਕਿ ਸਿੱਧਾ ਸਪਲਾਈ ਹੁੰਦਾ ਹੈ ਪਾਕਿਸਤਾਨ ਤੋਂ, ਸਪਲਾਈ ਜੋ ਹੈਗੀ ਉਹ ਡਰੱਗਸ ਦੀ ਹੁੰਦੀ ਹੈ, ਤਾਂ ਉਹ ਉੱਥੇ ਵੱਡੇ ਵਾਲੇ ਜੋ ਰਿਕਵਰੀਜ਼ ਹੁੰਦੀ ਹੈ ਕਿਲੋਜ਼ ਦੇ ਵਿੱਚ ਹੁੰਦੀ ਹੈ। ਜੋ ਸ਼ਹਿਰੀ ਇਲਾਕੇ ਹੁੰਦੇ ਹੈ ਜਾਂ ਬਾਰਡਰ ਤੋਂ ਜੋ ਦੂਰ ਹੈ, ਉੱਥੇ ਸਪਲਾਈ ਕੀਤੀ ਜਾਂਦੀ ਹੈ ਡਰੱਗਸ ਦੀ, ਜਿਹੜੇ ਕਿ ਸਪਲਾਇਰਸ ਵਗੈਰਾ ਹੁੰਦੇ ਹੈ। ਇੱਥੇ ਕੰਜ਼ਿਊਮ ਹੋ ਰਿਹਾ ਹੈਗਾ ਤਾਂ ਛੋਟੀ ਛੋਟੀ ਮਾਤਰਾ ਦੇ ਵਿੱਚ, ਤਾਂ ਇੱਥੇ ਛੋਟੇ ਸਮਗਲਰਸ, ਛੋਟੇ ਵਾਲੇ ਐਜ਼ ਇਨ ਉਹਨਾਂ ਨੂੰ ਸਮਗਲਰ ਵੀ ਅਸੀਂ ਇਨ ਐਕਚੁਅਲ ਸੈਂਸ ਨਹੀਂ ਕਹਿ ਸਕਦੇ, ਉਹ ਪੈਡਲਰਸ ਹੀ ਹੁੰਦੇ, ਤਾਂ 5-7 ਗ੍ਰਾਮ ਵਾਲੇ, ਤਾਂ ਉਹ ਵਾਲੀ ਰਿਕਵਰੀ ਮੋਸਟਲੀ ਹੁੰਦੀ ਹੈ। ਬਟ ਹੈਵਿੰਗ ਸੈਡ that, ਜਦੋਂ ਅਸੀਂ ਕਿਸੇ ਪਰਸਨ ਨੂੰ ਫੜਦੇ ਹਾਂ ਤਾਂ ਅੱਗੇ ਫਿਰ ਤਫਤੀਸ਼ ਜਦੋਂ ਕਰਦੇ ਹਾਂ ਤੇ ਅਸੀਂ first layer, second layer, third layer, ਇੱਦਾਂ ਵੀ ਹੋਇਆ ਕਿ ਅਸੀਂ ਫੋਰਥ, ਫਿਫਥ ਲੇਅਰ ਤੱਕ ਵੀ ਪਹੁੰਚੇ, ਤਾਂ ਸਾਡੇ ਰਿਕਵਰੀਜ਼ ਫਿਰ 100 ਗ੍ਰਾਮ ਜਾਂ 150 ਗ੍ਰਾਮ ਹੈਰੋਇਨ ਦੀ ਵੀ ਹੋਈ ਹੈ। ਲੇਕਿਨ ਖੰਨਾ ਤੋਂ ਐਗਜ਼ੈਕਟਲੀ ਵੱਡੀ ਮਾਤਰਾ ਦੇ ਵਿੱਚ ਫਰਸਟ ਲੇਅਰ ਦੇ ਵਿੱਚ ਤਾਂ ਨਹੀਂ ਫੜਿਆ ਗਿਆ ਹਜੇ ਤੱਕ ਜੋ ਡਰੱਗ ਹੈਗਾ।
ਮੈਡਮ, ਜਿਹੜੇ ਨਸ਼ੇੜੀ ਆ, ਇਹਨਾਂ ਤੋਂ ਆਪਾਂ ਅੱਗੇ ਦੇਖਦੇ ਹਾਂ ਵੀ ਇਹ ਗੈਂਗਸਟਰ ਵੀ ਬਣਦੇ ਆ ਜਾਂ ਕ੍ਰਾਈਮ ਇਹਨਾਂ ਨਾਲ ਵੱਧਦਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨਾ ਕੁ ਕ੍ਰਾਈਮ 'ਚ ਵਾਧਾ ਹੋ ਰਿਹਾ ਤੇ ਕਿੰਨੇ ਕੁ ਗੈਂਗਸਟਰ ਬਣ ਰਹੇ ਆ?
ਦੇਖੀਏ, ਦੋ ਚੀਜ਼ ਹੈ ਜੋ ਤੁਸੀਂ ਕੁਐਸਚਨ ਪੁੱਛਿਆ ਹੈਗਾ। ਇੱਕ ਤਾਂ ਜਿਹੜੇ ਪਰਸਨ ਇਸ ਡਰੱਗ ਪੈਡਲਿੰਗ ਦੇ ਵਿੱਚ ਇਨਵੋਲਵਡ ਹੈ, ਉਹ ਦੂਜੇ ਕ੍ਰਾਈਮ ਦੇ ਵਿੱਚ ਜਾਂਦੇ ਨਹੀਂ ਜਾਂਦੇ, ਤਾਂ ਉਸ ਚੀਜ਼ ਦਾ ਇੱਕ ਡੈਫੀਨਿਟ ਯੈਸ ਆਨਸਰ ਹੈਗਾ, ਕਿਉਂਕਿ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਿਵੇਂ ਕੋਈ ਪੈਡਲਿੰਗ ਕਰਨਾ ਸ਼ੁਰੂ ਕਰਦਾ ਹੈ ਜਾਂ ਲੈਣਾ ਹੀ ਸ਼ੁਰੂ ਕਰਦਾ, ਐਡਿਕਟ ਬਣਦਾ ਹੈਗਾ। ਹੁਣ ਉਹਨੂੰ ਰੋਜ਼ ਜੋ ਡਰੱਗ ਦੀ ਤੋੜ ਹੁੰਦੀ ਹੈਗੀ, ਉਹਨੂੰ ਚਾਹੀਦਾ ਹੈਗਾ ਰੋਜ਼ ਡਰੱਗ, ਤੇ ਉਹਦੇ ਕੋਲ ਕੋਈ ਅਗਰ ਸੋਰਸ ਆਫ ਇਨਕਮ ਨਹੀਂ ਹੈ ਤਾਂ ਉਹ ਕੀ ਕਰਦਾ ਹੈਗਾ, ਜਿੱਥੇ ਉਹਨੇ ਆਪ ਇੱਕ ਬਿਟ, ਇੱਕ ਬਿਟ ਕੁਛ 1 ਗ੍ਰਾਮ ਤੋਂ ਵੀ ਘੱਟ ਦੀ ਹੁੰਦੀ ਹੈਗੀ, ਤੇ ਉਹਨੂੰ ਚਾਹੀਦੀ ਹੈ ਰੋਜ਼ ਦੀ ਇੱਕ ਬਿਟ ਜਾਂ ਦੋ ਬਿਟ। ਉਹ ਕੀ ਕਰਦਾ ਹੈਗਾ, ਉਹ ਪੈਡਲਿੰਗ ਵੀ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ 2-4 ਗ੍ਰਾਮ ਲੈ ਆਂਦਾ ਹੈਗਾ, ਉਹਦੇ ਵਿੱਚੋਂ 1 ਗ੍ਰਾਮ ਆਪਣੇ ਲਈ ਰੱਖ ਲਿਆ ਤੇ ਬਾਕੀ ਉਹਨੇ ਵੇਚਤਾ। ਜੋ ਉੱਥੇ ਵੇਚਣ ਤੋਂ ਜੋ ਮੁਨਾਫਾ ਹੁੰਦਾ ਹੈ, ਉਹ ਆਪਣਾ ਉਹਦਾ ਨਿਕਲ ਆਂਦਾ ਹੈਗਾ, ਜੋ ਆਪਣੀ ਖਪਤ ਜੋ ਹੈਗੀ ਉਹਦੀ। ਤਾਂ ਇਸ ਕਰਕੇ ਉਹ ਇੱਕ ਤਾਂ ਇਹ ਪੈਡਲਿੰਗ ਦੇ ਵਿੱਚ ਲੱਗ ਜਾਂਦੇ, ਤਾਂ ਇੱਕ ਤਾਂ ਆ ਕ੍ਰਾਈਮ ਹੋ ਗਿਆ। ਦੂਜਾ ਹੈਗਾ ਜਿਹੜੇ ਬੰਦੇ ਆ ਨਹੀਂ ਕਰ ਰਹੇ, ਪੈਡਲਿੰਗ ਨਹੀਂ ਕਰ ਰਹੇ, ਉਹ ਦੂਜੇ ਪਾਸੋਂ ਕੀ ਕਰਦੇ, ਕਈ ਵਾਰੀ ਕਿਸੇ ਦੀ ਚੇਨੀ ਖੋਹ ਲਈ, ਕਿਸੇ ਦਾ ਫੋਨ ਖੋਹ ਲਿਆ, ਤੇ ਉਹ ਸਨੈਚਿੰਗ ਦੇ ਵਿੱਚ ਜੋ ਸਟਰੀਟ ਕ੍ਰਾਈਮ ਹੁੰਦਾ, ਉਹਦੇ ਵਿੱਚ ਇੰਡਲਜ ਕਰ ਲੈਂਦੇ। ਉੱਥੇ ਉਹਨਾਂ ਦਾ ਕੀ ਪਰਪਸ ਹੁੰਦਾ ਹੈਗਾ, ਉਹ ਐਕਚੁਅਲ ਵੈਲਿਊ ਦੇ ਵਿੱਚ ਤਾਂ ਜਾਂਦੇ ਹੀ ਨਹੀਂ ਹੈ। ਹੁਣ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗੋਲਡ ਇੱਕ ਤੋਲਾ ਗੋਲਡ ਲੱਖ ਨੂੰ ਵੀ ਕ੍ਰਾਸ ਕਰ ਚੁੱਕਾ ਹੈ, ਬਟ ਜੋ ਇੱਕ ਚੇਨ ਦੀ ਅਮਾਉਂਟ ਹੈ, ਉਹ ਉਹਨੂੰ 1 ਲੱਖ ਕੋਈ ਨਹੀਂ ਦੇਗਾ। ਉਹਨੂੰ ਕਿਸੇ ਨੇ 10,000 ਦੇਤੇ, 20,000 ਦੇਤੇ, ਉਹ ਜਿੰਨਾ ਉਹਨੂੰ ਮਿਲਦਾ ਉਹ ਫੜ ਲੈਂਦਾ ਹੈਗਾ ਤੇ ਅੱਗੇ ਉਹ ਆਪਣਾ ਕੰਟੀਨਿਊਸਲੀ ਉਸ ਕ੍ਰਾਈਮ ਦੇ ਵਿੱਚ ਇੰਡਲਜ ਰਹਿੰਦਾ ਹੈ। ਤੀਸਰੀ ਚੀਜ਼ ਤੁਸੀਂ ਪੁੱਛੇ ਕਿ ਕ੍ਰਾਈਮ ਕਿੰਨਾ ਵਧਿਆ ਹੈਗਾ, ਤੇ ਦੋ ਤਿੰਨ ਪੈਰਾਮੀਟਰਸ ਹੁੰਦੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਕ੍ਰਾਈਮ ਹੋ ਰਿਹਾ, ਨਹੀਂ ਹੋ ਰਿਹਾ। ਇੱਕ ਤਾਂ I think media ਬਹੁਤ ਵੱਡਾ ਇੱਕ ਜ਼ਰੀਆ ਹੁੰਦਾ ਹੈਗਾ ਤੇ ਮੀਡੀਆ ਰਾਹੀਂ ਤੁਹਾਨੂੰ ਪਤਾ ਲੱਗ ਜਾਂਦਾ ਹੈ, ਤਾਂ I think crime has come down, ਜਿੰਨਾ ਕੁ ਸਾਡੇ ਮੀਡੀਆ ਦੇ ਸਾਥੀ ਸਾਨੂੰ ਦੱਸਦੇ। ਦੂਸਰਾ ਜੋ ਸਾਡੇ ਆਪਣੇ ਪੈਰਾਮੀਟਰਸ ਹੈ ਕਿ ਇੱਕ ਤਾਂ FIR ਹੁੰਦਾ, ਬਟ FIR ਚਲੋ ਕਈ ਵਾਰੀ ਲੋਕੀ ਕਹਿ ਦਿੰਦੇ ਕਿ ਸਾਡੀ FIR ਦਰਜ ਨਹੀਂ ਕਰਦੀ ਪੁਲਿਸ। ਦੂਸਰਾ ਹੈਗਾ ਇੱਕ ਯੂਨੀਵਰਸਲ ਨੰਬਰ ਹੈਗਾ 112 ਦਾ, ਉੱਥੇ ਦਾ ਕੋਈ ਵੀ ਕਾਲ ਕਰਕੇ ਦੱਸ ਸਕਦਾ ਹੈਗਾ, ਉਹ ਸਾਡਾ ਇੱਕ ਰਿਕਾਰਡ ਹੋ ਜਾਂਦਾ ਹੈਗਾ। ਹੁਣ 112 ਤੇ ਬਹੁਤ ਘੱਟ, ਕਈ ਦਿਨਾਂ ਤੋਂ ਬਾਅਦ ਇੱਕ ਆਧੀ ਕੋਈ ਸਨੈਚਿੰਗ ਜਾਂ ਥੈਫਟ ਦੀ ਕੋਈ ਕੰਪਲੇਂਟ ਆਂਦੀ ਹੈ। ਕੰਪਲੇਂਟਸ ਬਹੁਤ ਰਿਡਿਊਸ ਹੋ ਗਈ ਹੈ। ਤਾਂ ਉਹ ਮੈਨੂੰ ਲੱਗਦਾ ਹੈ ਕਾਫੀ ਇੱਕ ਇੰਪੋਰਟੈਂਟ ਪੈਰਾਮੀਟਰਸ ਹੈਗਾ ਜੋ ਸ਼ੋ ਕਰਦਾ ਹੈਗਾ ਕਿ ਕ੍ਰਾਈਮ ਹੈਜ਼ ਕਮ ਡਾਊਨ, ਕਿਉਂਕਿ ਪੁਲਿਸ ਨੇ ਬਹੁਤ ਜ਼ਿਆਦਾ ਸਖਤਾਈ ਕੀਤੀ ਹੋਈ ਹੈ। ਤੋ ਜਦੋਂ ਪੁਲਿਸ ਨਿਕਲਦੀ ਹੈ ਤਾਂ ਉਹ ਫਿਲਟਰ ਆਊਟ ਤਾਂ ਕਰਦੇ ਕਿ ਮੈਂ ਸਿਰਫ ਹੀ ਡਰੱਗ ਪੈਡਲਰ ਫੜਨੇ। ਜਦੋਂ ਅਸੀਂ ਏਰੀਆ ਡੋਮੀਨੇਟ ਕਰਦੇ, ਉਹ ਏਰੀਆ ਡੋਮੀਨੇਸ਼ਨ ਕ੍ਰਾਈਮ ਨੂੰ ਲੈ ਕੇ ਹੁੰਦਾ ਹੈਗਾ। ਪੁਲਿਸ ਐਕਟਿਵ ਇਸ ਕਰਕੇ I think crime has come down, but ਅੱਗੇ ਵੀ I will assure you and ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਕਿ ਪੁਲਿਸ ਇਦਾਂ ਹੀ ਏਰੀਆ ਨੂੰ ਡੋਮੀਨੇਟ ਕਰਕੇ ਰੱਖੇਗੀ। ਏਰੀਆ ਨੂੰ ਕ੍ਰਾਈਮ ਫ੍ਰੀ ਰੱਖਣ ਦਾ ਸਾਡੀ ਡਿਊਟੀ ਵੀ ਹੈਗੀ, ਵੀ ਡਿਊਟੀ ਬਾਉਂਡ, ਤੇ ਅਸੀਂ ਕਰਕੇ ਹੀ ਰੱਖਣਾ ਹੈਗਾ, ਇਹਨੂੰ ਅਸੀਂ ਮੇਨਟੇਨ ਕਰਾਂਗੇ।
ਮੈਮ, ਮੈਂ ਕਿਤੇ ਨਾ ਕਿਤੇ ਦੇਖਿਆ ਹੈ, ਜਿਸ ਤਰ੍ਹਾਂ ਡੀ ਐਡਿਕਸ਼ਨ ਸੈਂਟਰ ਹੈਗੇ ਆ, ਉਹਨਾਂ ਵਿੱਚ ਭਰਤੀ ਜਿਹੜੇ ਵੀ ਜਿੰਨੇ ਵੀ ਨਸ਼ੇੜੀ ਆਪਾਂ ਭਰਤੀ ਕਰਾਉਂਦੇ ਆ ਵੀ ਨਸ਼ਾ ਛੱਡ ਸਕਣ, ਉਹ ਜਾਂ ਤਾਂ ਹੈਲਥ ਡਿਪਾਰਟਮੈਂਟ ਦਾ ਕੰਮ ਆ ਜਾਂ ਫਿਰ ਆਪਣੇ ਸਿਵਲੀਅਨ ਜਿਹੜੇ ਪ੍ਰਸ਼ਾਸਨ ਹੈਗਾ ਦੂਸਰਾ, SDM ਜਾਂ ਤਹਿਸੀਲ ਲੈਵਲ ਤੇ ਆਪਾਂ ਕਹਿ ਲਈਏ, ਉਹਦੇ ਵਿੱਚ ਵੀ ਇਨਵੋਲਵਮੈਂਟ ਜ਼ਿਆਦਾ ਪੁਲਿਸ ਦੀ ਆ, ਇਹ ਕਿਉਂ?
ਚਲਿਏ ਠੀਕ ਹੈ, ਮਤਲਬ ਮੈਂ ਤਾਂ ਇਸ ਚੀਜ਼ ਨੂੰ ਕੰਪਲੀਮੈਂਟ ਹੀ ਲੂੰਗੀ। ਤੁਸੀਂ ਸਾਰੇ ਆਪ ਹੀ ਦੇਖ ਹੀ ਰਹੇ ਹੋ ਤੇ ਜੋ ਇਹ ਚੱਲ ਰਿਹਾ ਹੈਗਾ ਸਾਰਾ ਕਾ ਸਾਰਾ ਐਂਟੀ ਡਰੱਗ ਕੈਂਪੇਨ, ਉਹਦੇ ਵਿੱਚ ਪੁਲਿਸ ਨੇ ਆਪਣਾ ਮੋਰ ਦੈਨ 100% ਦਿੱਤਾ ਹੋਇਆ ਹੈਗਾ, ਉਹਦੇ ਕਰਕੇ ਹੀ ਰਿਜ਼ਲਟਸ ਮਿਲ ਰਹੇ। ਪੁਲਿਸ ਇੱਕ ਬੜਾ ਐਪਰੈਂਟ ਫੇਸ ਆਫ ਗਵਰਨਮੈਂਟ ਹੁੰਦੀ ਹੈ because of the uniform, ਤੇ ਅਸੀਂ ਪ੍ਰੈਜ਼ੈਂਟ ਵੀ ਹੈ ਤੇ ਅਸੀਂ ਕੰਮ ਕਰਾ ਵੀ ਸਕਦੇ ਤੇ ਸਾਨੂੰ ਫਿਰ ਕੰਮ ਮਿਲਦੇ ਵੀ ਜ਼ਿਆਦਾ ਹੈ। ਤੇ ਬੇਸ਼ੱਕ ਉਹ ਸਾਡੇ ਮੈਂਡੇਟ ਦੇ ਵਿੱਚ ਡਾਇਰੈਕਟਲੀ ਆਂਦਾ ਹੈ, ਨਹੀਂ ਆਂਦਾ ਹੈ, ਪੁਲਿਸ ਦਾ ਇੱਕ ਮੈਂਡੇਟ ਹੁੰਦਾ ਹੈ to maintain law and order, ਤੇ ਜੋ ਲਾਅ ਔਰ ਆਰਡਰ ਨੂੰ ਮੇਨਟੇਨ ਕਰਨ ਵਾਲਾ ਹੈ, ਉਹਦੇ ਸਭ ਕੁਝ ਹੀ ਆ ਜਾਂਦਾ ਹੈ ਤੇ ਸਾਨੂੰ ਕਾਫੀ ਸਾਰਾ ਕੰਮ ਉਹ ਵੀ ਮਿਲ ਜਾਂਦਾ ਹੈ ਜੋ ਸਾਡਾ ਐਗਜ਼ੈਕਟਲੀ ਜਾਂ ਡਾਇਰੈਕਟਲੀ ਨਹੀਂ ਹੁੰਦਾ ਹੈ। ਤੇ ਉੱਥੇ ਵੀ ਅਸੀਂ ਤੇ ਡੀ ਐਡਿਕਸ਼ਨ ਦੇ ਪੱਖੋਂ ਵੀ, ਆਲਦੋ ਡਾਇਰੈਕਟਲੀ ਪੁਲਿਸ ਦਾ ਕੰਮ ਨਹੀਂ ਹੈ, ਬਟ ਪੁਲਿਸ ਨੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉੱਥੇ ਵੀ ਕੰਮ ਕੀਤਾ ਹੈ। ਮੈਂ ਐਗਜ਼ਾਮਪਲ ਕੇ ਤੌਰ 'ਤੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਬੀਤੇ 15 ਦਿਨ ਦੇ ਵਿੱਚ ਵਿੱਚ ਹੀ ਖੰਨਾ ਪੁਲਿਸ ਨੇ ਤਕਰੀਬਨ 380 ਇਨਫੈਕਟ ਜ਼ਿਆਦਾ I think, ਕਿਉਂਕਿ ਕੱਲ ਦਾ 42 ਬੰਦੇ ਅਸੀਂ ਭੇਜੇ ਸੀਗੇ। 400 ਕੇ ਤਕਰੀਬਨ ਇੱਦਾਂ ਦੇ ਪਰਸਨ ਜੋ ਅਸੀਂ ਓਟ ਕਲੀਨਿਕ ਦੇ ਵਿੱਚ ਰੈਫਰ ਕੀਤੇ, ਐਡਮਿਟ ਕਰਾਏ, ਉਹਨਾਂ ਦਾ ਇਲਾਜ ਸ਼ੁਰੂ ਕਰਾਏ ਨਵੇਂ ਪਰਸਨ। ਤੇ ਉਹਦੇ ਨਾਲ ਨਾਲ ਅਸੀਂ 80 ਕੇ ਤਕਰੀਬਨ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਚੁੱਕੇ ਹਾਂ ਪ੍ਰੋਪਰ ਨਸ਼ਾ ਛੁਡਾਉਣ ਦੇ ਲਈ। ਉੱਥੇ ਸਾਨੂੰ ਇਸ਼ੂ ਕੀ ਆਂਦਾ ਹੈਗਾ ਕਿ ਬੈੱਡਸ ਇਨੀਸ਼ੀਅਲੀ ਕਾਫੀ ਘੱਟ ਸੀਗੇ ਤੇ ਖੰਨਾ ਦੇ ਵਿੱਚ ਸਿਰਫ ਇੱਕ ਹੀ ਡੀ ਐਡਿਕਸ਼ਨ ਸੈਂਟਰ ਜੋ ਸਰਕਾਰੀ ਹੈਗਾ ਸਮਰਾਲਾ ਵਿਖੇ, ਉੱਥੇ ਸਿਰਫ 10 ਬੈੱਡਸ ਹੈ। ਉਹ ਕਰਕੇ ਸਾਨੂੰ ਕਾਫੀ ਇਸ਼ੂ ਆ ਜਾਂਦਾ। ਬਟ ਹੁਣ ਸਰਕਾਰ ਨੇ ਜੋ ਜਿਤਨੇ ਵੀ ਪ੍ਰਾਈਵੇਟ ਕਾਲਜਸ ਜਾਂ ਨਰਸਿੰਗ ਕਾਲਜਸ ਜਾਂ ਦੂਸਰੇ ਵੀ ਜਿਤਨੇ ਹਸਪੀਟਲਸ ਹੈ, ਉਹਨਾਂ ਨੂੰ ਥਰੂ ਪਾਲਿਸੀ ਉਹਨਾਂ ਨੂੰ ਮੈਂਡੇਟ ਦਿੱਤੀ ਹੈ ਕਿ ਕੁਝ ਪਰਸੈਂਟੇਜ ਉਹਨਾਂ ਨੇ ਡੀ ਐਡਿਕਸ਼ਨ ਵਾਲੇ ਪਾਸੇ ਆਪਣੇ ਬੈੱਡਸ ਪ੍ਰੋਵਾਈਡ ਕਰਾਣੇ। ਤੋ I hope ਕਿ ਉਹਦੇ ਨਾਲੋਂ ਫਰਕ ਪੈ ਜਾਏਗਾ। ਹਜੇ ਤੱਕ ਭਰਤੀਆਂ ਹੋਣੀ ਸ਼ੁਰੂ ਨਹੀਂ ਹੋਏ ਉੱਥੇ, because ਹੋ ਸਕਦਾ ਉਹਨਾਂ ਦੇ ਕੋਲ ਜੋ ਕਾਲਜਸ ਜਾਂ ਹਸਪੀਟਲਸ, ਉਹਨਾਂ ਦੇ ਕੋਲ ਪਾਲਿਸੀ ਦਾ ਹਜੇ ਪੇਪਰ ਪਹੁੰਚਿਆ ਨਹੀਂ ਹੈ, ਹਜੇ ਉਹਨਾਂ ਨੇ ਐਡਮਿਟ ਨਹੀਂ ਕੀਤੇ। ਹਜੇ ਤਾਂ ਅਸੀਂ ਆਪਣੇ ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾ ਰਹੇ, ਬਟ ਅੱਗੇ I think ਉਹਦੇ ਨਾਲ ਕਾਫੀ ਫਰਕ ਪੈ ਜਾਏਗਾ। ਦੂਸਰਾ ਹੈਗਾ ਰੀਹੈਬਿਲਿਟੇਸ਼ਨ ਵਾਲਾ। ਉੱਥੇ ਜਿਵੇਂ ਤੁਸੀਂ ਆਪਣੀ ਇਨੀਸ਼ੀਅਲ ਟਾਕ ਦੇ ਵਿੱਚ ਹੀ ਕਿਹਾ ਕਿ ਬਹੁਤ ਜ਼ਿਆਦਾ ਪਬਲਿਕ ਮੀਟਿੰਗ ਹੋਈ ਹੈ ਤੇ ਪੁਲਿਸ ਖੰਨਾ ਨੇ 1190 ਤੋਂ ਉੱਪਰ ਸੰਪਰਕ ਮੀਟਿੰਗਸ ਹੁਣ ਤੱਕ ਕਰ ਲਈ ਹੈ ਤੇ ਸਾਡੇ ਪਿੰਡ ਜੋ ਹੈ ਉਹ 480 ਵਾਰਡਸ ਔਰ ਪਿੰਡ ਦੋਨਾਂ ਨੂੰ ਮਿਲਾ ਕੇ ਹੈ ਤੇ ਅਸੀਂ ਇੱਕ ਇੱਕ ਪਿੰਡ ਨੂੰ ਜਾਂ ਵਾਰਡ ਨੂੰ ਅਸੀਂ ਮਲਟੀਪਲ ਟਾਈਮ ਕਵਰ ਕਰ ਚੁੱਕੇ। ਉਹਦੇ ਨਾਲ ਕਾਫੀ ਫਰਕ ਪੈ ਰਿਹਾ। ਲੋਕਾਂ ਨੂੰ ਪਹਿਲੀ ਮੀਟਿੰਗ 'ਚ ਤਾਂ ਲੱਗਦਾ ਸੀਗਾ ਕਿ ਇੱਕ ਵਾਰ ਕਰਕੇ ਪੁਲਿਸ ਨੇ ਦੁਬਾਰਾ ਆਣਾ ਨਹੀਂ ਹੈ। ਹੁਣ ਜਦੋਂ ਅਸੀਂ ਤਿੰਨ ਚਾਰ ਵਾਰੀ ਸੇਮ ਜਗ੍ਹਾ 'ਤੇ ਜਾਂਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਰਿਜ਼ਲਟ ਵੀ ਦਿਸਦੇ ਹੈ, ਉਹਨਾਂ ਦੇ ਪਿੰਡ 'ਚ ਫਰਕ ਵੀ ਪਿਆ ਹੈਗਾ। ਹੁਣ ਉਹ ਫਿਰ ਬੜੇ ਕੌਨਫੀਡੈਂਟਲੀ ਸਾਡਾ ਮਤਲਬ ਸਾਥ ਵੀ ਦਿੰਦੇ ਨੇ। ਸ਼ੁਰੂਆਤ ਤੋਂ ਹੀ ਲੋਕਾਂ ਨੇ ਬੜਾ ਸਪੋਰਟ ਕੀਤਾ ਹੈ। ਹੁਣ ਮੈਨੂੰ ਲੱਗਦਾ ਹੈ ਉਹਨਾਂ ਦਾ ਕੌਨਫੀਡੈਂਸ ਲੈਵਲ ਵਧੇਗਾ ਜਦੋਂ ਜਿਵੇਂ ਜਿਵੇਂ ਅੱਜ ਸਾਡੀ ਮੁਹਿੰਮ ਹੈ ਉਹ ਔਰ ਸਕਸੈਸਫੁਲ ਜਾਏਗੀ ਤੇ ਉਹਨਾਂ ਦਾ ਕੌਨਫੀਡੈਂਸ ਔਰ ਵਧੇਗਾ।
ਮੈਮ, ਜਿਹੜੀ ਹਸਪੀਟਲ ਦੇ ਵਿੱਚ ਜੀਭ ਥੱਲੇ ਗੋਲੀ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਹੈ ਵੀ ਜੀਭ ਥੱਲੇ ਗੋਲੀ ਰੱਖ ਲੈਣ, ਉਹ ਕਿੱਥੋਂ ਤੱਕ ਉਚਿਤ ਹੈਗੀ ਆ ਉਹਨਾਂ ਲਈ? ਉਹਦੇ ਨਾਲ ਨਸ਼ਾ ਖਤਮ ਹੋ ਜਾਏਗਾ ਜਾਂ ਫਿਰ ਉਹ ਤਾਂ ਫਿਰ ਉਸੇ ਲੱਗੇ ਰਹਿੰਦੇ ਆ, ਉਸੇ ਗੋਲੀ ਤੇ ਲੱਗੇ ਰਹਿੰਦੇ ਆ?
ਮੈਂ ਪਹਿਲਾਂ ਤਾਂ ਤੁਹਾਡਾ thank you ਕਹੂੰਗੀ ਇਸ ਕੁਐਸਚਨ ਨੂੰ ਪੁੱਛਣ ਦੇ ਲਈ। I think ਤੁਹਾਡੇ ਮਾਧਿਅਮ ਰਾਹੀਂ ਕਾਫੀ ਲੋਕਾਂ ਤੱਕ ਆ ਚੀਜ਼ ਪਹੁੰਚੇਗੀ। ਤੇ ਮੈਂ ਐਜ਼ ਅ ਡਾਕਟਰ ਵੀ ਤੁਹਾਨੂੰ ਦੱਸਣਾ ਚਾਹੁੰਦੀ ਹੂੰ ਕਿ ਜੋ ਟ੍ਰੀਟਮੈਂਟ ਡਰੱਗ ਹੈਗਾ, ਉਹਦੇ ਅੰਡਰ ਸਿੰਪਲੀਫਾਈ ਕਰਕੇ ਤੁਹਾਡੇ ਦਰਸ਼ਕਾਂ ਦੇ ਲਈ ਦੱਸੂੰ ਤਾਂ ਉੱਥੇ ਇੱਕ ਦੋ ਸਾਲਟ ਹੁੰਦੇ, ਡਰੱਗ ਜਾਂ ਦਵਾਈ ਜਿਹਨੂੰ ਕਹਿ ਸਕਦੇ ਹਾਂ। ਉਹ ਦਵਾਈ ਦਾ ਕੰਪੋਜੀਸ਼ਨ ਜੋ ਹੈਗਾ ਉਹ ਇਦਾਂ ਹੈਗਾ ਕਿ ਉਹਦੇ 95% ਇੱਕ ਦਵਾਈ ਹੈਗੀ, 5% ਇੱਕ ਔਰ ਦਵਾਈ ਹੈ। 95% ਹੈ ਜਿਹੜਾ ਕਿ ਜੋ ਤੁਹਾਡੀ ਬਾਡੀ ਜੋ ਵੀ ਸਿੰਪਟਮ ਦਿੰਦੀ ਹੈ, ਤੁਹਾਡਾ ਨਸ਼ਾ ਜਦੋਂ ਨਹੀਂ ਮਿਲਦਾ ਬਾਡੀ ਨੂੰ ਤਾਂ ਉਹ ਕਿਵੇਂ ਦੇ ਸਿੰਪਟਮ ਆਉਂਦੇ, ਉਹਦੇ ਲਈ ਕੰਮ ਕਰਦੀ ਹੈ। 5% ਵਾਲਾ ਜੋ ਦਵਾਈ ਹੈਗੀ, ਉਹ ਉਸ ਜੋ 95% ਦੀ ਦੁਰਵਰਤੋਂ ਨੂੰ ਬਚਾਉਣ ਦੇ ਲਈ ਉਹਨੂੰ ਪ੍ਰੀਵੈਂਟ ਕਰਦੀ ਹੈ। ਤਾਂ ਉਹ ਨੈਲੋਕਸੋਨ ਇੱਕ ਦਵਾਈ ਹੈਗੀ, ਉਹ ਉਹਦੇ ਅੰਦਰ ਹੁੰਦੀ ਹੈਗੀ। ਹੁਣ ਜੋ ਤੁਸੀਂ ਕਹਿ ਰਹੇ ਹੋ ਕਿ ਕੀ ਛੁਡਾਉਂਦੀ ਹੈ ਜਾਂ ਕੀ ਬਿਲਕੁਲ ਖਤਮ ਕਰ ਦਿੰਦੀ ਹੈ, ਤੇ ਜਿਹੜਾ ਕਿ ਮਤਲਬ ਜੋ ਡੋਸੇਜ ਹੈਗੀ, ਜੋ ਕਿ ਕਿੰਨੀ ਗੋਲੀ ਲੈਣੀ, ਇੱਕ ਲੈਣੀ, ਦੋ ਲੈਣੀ ਹੈ, ਉਹ ਡਿਸਾਈਡ ਕਿਵੇਂ ਹੁੰਦਾ ਹੈ ਕਿ ਤੁਹਾਡਾ ਟੈਸਟ ਕੀਤਾ ਜਾਂਦਾ, ਡਾਕਟਰਸ ਟੈਸਟ ਕਰਦੇ, ਉਹ ਮੈਡੀਕਲੀ ਤੁਹਾਡਾ ਆਂਦਾ ਹੈ ਕਿ ਤੁਹਾਡੀ ਬਾਡੀ ਨੂੰ ਕਿੰਨੀ ਦੀ ਲੋੜ ਹੈਗੀ। ਹੁਣ ਉਸ ਬੇਸਿਸ ਤੇ ਦੇ ਡਿਸਾਈਡ ਕਿ ਤੁਹਾਨੂੰ ਇੱਕ ਜਾਂ ਦੋ ਗੋਲੀ ਪਰ ਦਿਨ ਦੀ, ਜਿੰਨਾ ਵੀ ਡਾਕਟਰ ਡਿਸਾਈਡ ਕਰਦੇ, ਉੱਦਾਂ ਦਾ ਕਰਦੇ। ਹੁਣ ਨੈਕਸਟ ਆਂਦਾ ਘਟਾਉਣ ਦਾ ਜਾਂ ਛੁਡਾਉਣ ਦਾ। ਹੁਣ ਆਹ ਦੁਰਵਰਤੋਂ ਨੂੰ ਤਾਂ ਪ੍ਰੀਵੈਂਟ ਕਰ ਦਿੰਦੀ ਹੈ ਤੇ ਤੁਹਾਡੇ ਵਧੇਗੀ ਨਹੀਂ। ਅਗਰ ਤੁਹਾਡੀ ਇੱਕ ਜਾਂ ਦੋ ਗੋਲੀ ਲੱਗੀ ਹੈ ਤਾਂ ਦੋ ਤੋਂ ਤਿੰਨ ਨਹੀਂ ਹੋਏਗੀ, ਉਹ ਦੋ ਤੇ ਉੱਪਰ ਹੀ ਰਹੇਗਾ ਬੰਦਾ। ਤੇ ਵਧਦੀ ਤਾਂ ਨਹੀਂ, ਤੇ ਨਸ਼ਾ ਵਧਾਉਂਦਾ ਨਹੀਂ, ਨਸ਼ਾ ਵਧਦਾ ਨਹੀਂ ਹੈ ਇਸ ਦਵਾਈ ਦੇ ਨਾਲ। ਦੂਸਰੀ ਚੀਜ਼ ਹੈ ਘਟਾਉਂਦਾ ਹੈ। ਘਟਾਉਣ ਦੇ ਉੱਪਰ I think ਸਾਡਾ ਸਾਰਿਆਂ ਦਾ ਰੋਲ ਆ ਜਾਂਦਾ ਐਜ਼ ਅ ਸੁਸਾਇਟੀ, ਕਿਉਂਕਿ ਜਿਹੜੇ ਬੰਦੇ ਨੇ ਨਸ਼ਾ ਛੋੜਨਾ ਹੈ ਜਾਂ ਛੱਡਣਾ ਹੈਗਾ, ਉਹਦਾ will power ਬੜਾ ਸਟਰੋਂਗ ਹੋਣਾ ਚਾਹੀਦਾ ਹੈਗਾ। Will power ਦੇ ਲਈ ਸਾਨੂੰ ਉਹਦੀ ਕਾਉਂਸਲਿੰਗ ਦੀ ਵੀ ਲੋੜ ਹੈਗੀ, ਉਹਦੀ ਮਦਦ ਕਰਨ ਦੀ ਵੀ ਲੋੜ ਹੈਗੀ। ਸਾਡੇ ਜੋ ਪਿੰਡ ਦੇ ਲੋਕੀ ਹੈ, ਮੈਂ ਸਭ ਨੂੰ ਜਾ ਕੇ ਹਮੇਸ਼ਾ ਆਹ ਚੀਜ਼ ਜ਼ਰੂਰ ਕਹਿੰਦੀ ਹੂੰ ਕਿ ਪਿੰਡ ਇੱਕ ਨਾ ਫੈਮਿਲੀ ਯੂਨਿਟ ਵਾਂਗੂ ਹੁੰਦਾ ਹੈਗਾ, ਇੱਕ ਫੈਮਿਲੀ ਵਾਂਗੂ ਰਹਿੰਦੇ, ਸਭ ਇੱਕ ਦੂਸਰੇ ਦੇ ਨਾਲ ਰਿਲੇਟਡ ਹੁੰਦਾ ਹੈ। ਤੇ ਅਸੀਂ ਇੱਕ ਦੂਸਰੇ ਦੇ ਉੱਪਰ ਹੱਕ ਸਮਝਦੇ, ਅਸੀਂ ਬੱਚੇ ਨੂੰ ਬਚਾਉਣ ਦੇ ਲਈ ਉਹਨੂੰ ਥੋੜਾ ਡਾਂਟਣਾ ਵੀ ਹੈ, ਪਿਆਰ ਵੀ ਕਰਨਾ ਹੈਗਾ, ਉਹਨੂੰ ਰੋਕਣਾ ਵੀ ਹੈਗਾ। ਤੇ ਅਸੀਂ ਉਹਦੀ ਮਦਦ ਕਰਕੇ ਉਹਦੀ will power ਵਧਾਉਣੀ ਹੈ ਤਾਂ ਕਿ ਉਹ ਆਪ ਛੱਡੇ, ਕਿਉਂਕਿ ਜਦੋਂ ਤੱਕ ਮੈਡੀਕਲੀ ਉਹਨੂੰ ਲੋੜ ਹੈਗੀ, ਡਾਕਟਰ ਉਹਨੂੰ ਪ੍ਰਿਸਕ੍ਰਾਈਬ ਕਰਕੇ ਦੇਗਾ ਕਿ ਤੁਹਾਨੂੰ ਦੋ ਦੀ ਲੋੜ ਹੈ। ਲੇਕਿਨ ਜਿਸ ਦਿਨ ਉਹ ਬੰਦੇ ਨੇ ਠਾਣ ਲਿਆ ਕਿ ਮੈਂ ਘਟਾਣੀ ਹੈ ਅੱਜ ਤੋਂ, ਮੈਂ ਅੱਜ ਆਪਣੇ ਉੱਪਰ ਜਿਵੇਂ ਫਾਸਟ ਹੁੰਦਾ ਹੈਗਾ, ਭੁੱਖ ਲੱਗਦੀ ਹੈ ਬਟ ਅਸੀਂ ਕੰਟਰੋਲ ਕਰਦੇ ਹਾਂ, ਤੇ ਉਸ ਚੀਜ਼ ਨੂੰ ਉਹ ਬੱਚੇ ਨੇ ਕੰਟਰੋਲ ਕਰਨਾ ਪੈਣਾ ਹੈ, ਉਹਦੀ ਮਦਦ ਅਸੀਂ ਐਜ਼ ਅ ਸੁਸਾਇਟੀ ਕਰਨੀ ਹੈ। ਫਿਰ ਉਹ ਹੋ ਸਕਦਾ ਹੈ ਤਿੰਨ ਲੈਂਦਾ ਹੋਏਗਾ ਤਾਂ ਦੋ ਤੇ ਆਏਗਾ, ਫਿਰ ਹੌਲੀ ਹੌਲੀ ਦੋ ਤੋਂ ਇੱਕ ਤੇ ਆਏਗਾ। ਹੋ ਸਕਦਾ ਹੈ there will come a time ਜਿੱਥੇ ਉਹ ਇੱਕ ਨੂੰ ਵੀ ਛੱਡ ਕੇ 2 ਦਿਨ ਮੇਂ ਇੱਕ ਵਾਰੀ ਲੈ ਲੇ, ਜਾਂ ਹੋ ਸਕਦਾ ਫਿਰ ਉਹਦੀ ਹੌਲੀ ਹੌਲੀ ਬਿਲਕੁਲ ਹਟ ਜਾਏ। ਲੇਕਿਨ ਇਹ ਟੇਪਰ ਆਫ ਹੋਏਗੀ, ਉਹ ਇਮੀਡੀਏਟਲੀ ਤੁਸੀਂ 5 ਤੋਂ 0 ਨਹੀਂ ਕਰ ਸਕਦੇ, ਤਾਂ ਉਹ ਨਹੀਂ ਹੁੰਦਾ। ਬਟ ਇਹਦੇ ਵਿੱਚ ਦੁਰਵਰਤੋਂ ਨਹੀਂ ਹੋ ਸਕਦੀ ਦਵਾਈ ਦੀ। ਇਹਦਾ ਕੰਪੋਜੀਸ਼ਨ ਇਦਾਂ ਦਾ ਹੈਗਾ, ਪਿਓਰਲੀ this is not ਉਹ ਦਵਾਈ ਜਿਹੜਾ ਕਿ ਸਿੱਧਾ ਦਿਮਾਗ ਦੇ ਉੱਪਰ ਅਸਰ ਕਰਦੀ ਹੈ। 5% ਉਹਦੀ ਦੁਰਵਰਤੋਂ ਨੂੰ ਬਚਾਉਣ ਦੇ ਲਈ ਆਲਰੇਡੀ ਇਹਦੇ ਵਿੱਚ ਹੈਗਾ। ਤਾਂ ਟ੍ਰੀਟਮੈਂਟ ਡਰੱਗ ਬੜਾ ਤਰੀਕੇ ਨਾਲ ਬਣਾਇਆ ਗਿਆ ਹੈ ਤੇ ਦੁਰਵਰਤੋਂ ਨਹੀਂ ਹੋ ਸਕਦੀ ਹੈ।
ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਵਾ ਵੀ ਜਿਹੜੇ ਨਸ਼ਾ ਚਿੱਟਾ ਛੱਡ ਰਹੇ ਆ, ਉਹ ਗੋਲੀ ਖਾਣ ਤੋਂ ਬਾਅਦ ਦਰਦ ਵਾਲੀਆਂ ਦਵਾਈਆਂ ਲੈ ਰਹੇ ਆ, ਜਿਹੜੇ NDPS act ਦੇ ਤਹਿਤ ਵੀ ਨਹੀਂ ਆਉਂਦੀਆਂ, ਪਰ ਉਹ ਮੈਡੀਕਲ ਸਟੋਰਾਂ ਤੋਂ ਆਮ ਮਿਲ ਜਾਂਦੀਆਂ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੀਏ, ਜੋ ਚੀਜ਼ ਤੁਸੀਂ ਕਹਿ ਰਹੇ ਹੋ, ਮੈਂ ਦੁਬਾਰਾ ਐਜ਼ ਅ ਡਾਕਟਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਇਵਨ ਅਫੀਮ ਵੀ ਜਿਵੇਂ ਹੁੰਦਾ, ਅਫੀਮ ਨੂੰ ਇੰਗਲਿਸ਼ ਦੇ ਵਿੱਚ ਓਪੀਅਮ ਕਹਿੰਦੇ ਹੈ। ਤੇ ਜੋ ਦਰਦ ਵਾਲੀ ਗੋਲੀਆਂ ਹੁੰਦੀ ਹੈ, ਉਹਨਾਂ ਨੂੰ ਦੋ ਤਰੀਕੇ ਦੀ ਹੁੰਦੀ ਦਰਦ ਦੀ ਗੋਲੀ। ਇੱਕ ਓਪੀਓਇਡ ਹੁੰਦੀ ਹੈ, ਓਪੀਓਇਡ ਦਾ ਮਤਲਬ ਅਫੀਮ ਲਾਈਕ, ਓਪੀਅਮ ਲਾਈਕ, ਤੇ ਉਹਦਾ ਅਸਰ ਓਪੀਅਮ ਲਾਈਕ ਹੁੰਦਾ, ਅਫੀਮ ਲਾਈਕ ਹੁੰਦਾ ਹੈ। ਜਿੰਨਾ ਵੀ ਜੋ ਹੈਰੋਇਨ ਹੋ ਗਿਆ ਜਾਂ ਜੋ ਔਰ ਵੀ ਨਸ਼ੇ ਹੁੰਦੇ ਆ, ਸਾਰੇ ਕੇ ਸਾਰੇ, ਜਿਵੇਂ ਚੀਨੀ ਦਾ ਐਗਜ਼ਾਮਪਲ ਦੇ ਕੇ ਮੈਂ ਤੁਹਾਨੂੰ ਦੱਸਦੀ ਹਾਂ। ਚੀਨੀ ਦਾ ਸਭ ਤੋਂ ਕਰੂਡ ਫਾਰਮ ਜਦੋਂ ਅਸੀਂ ਗੰਨੇ ਤੋਂ ਬਣਾਉਂਦੇ ਤਾਂ ਸਭ ਤੋਂ ਜ਼ਿਆਦਾ ਕਰੂਡ ਫਾਰਮ ਹੁੰਦਾ ਹੈਗਾ ਗੁੜ ਹੁੰਦਾ ਹੈ। ਗੁੜ ਖਰਾਬ ਨਹੀਂ ਹੁੰਦਾ, ਸਭੀ ਕਹਿੰਦੇ ਹੈ, ਨਹੀਂ ਮਿੱਠਾ ਹੁੰਦਾ ਹੈਗਾ। ਫਿਰ ਉਹਤੋਂ ਬਾਅਦ ਉਹਦੀ ਔਰ ਪ੍ਰੋਸੈਸਿੰਗ ਹੁੰਦੀ ਹੈ, ਫਿਰ ਉਹਦਾ ਬੂਰਾ ਬਣ ਜਾਂਦੀ ਹੈ, ਫਿਰ ਬਹੁਤ ਜ਼ਿਆਦਾ ਪ੍ਰੋਸੈਸਿੰਗ ਹੁੰਦੀ ਹੈ, ਕ੍ਰਿਸਟਲਾਈਜ਼ਡ ਸ਼ੂਗਰ ਬਣਦੀ ਹੈ। ਸਭੀ ਕਹਿੰਦੇ ਕਿ ਕ੍ਰਿਸਟਲਾਈਜ਼ਡ ਸ਼ੂਗਰ ਆਲਮੋਸਟ ਲਾਈਕ ਉਹ ਹੈ, ਕੈਂਸਰ ਵਾਲੇ ਦੇ ਲਈ ਵੀ ਮਨਾ ਕਰਦੇ ਹੈ। ਕਹਿੰਦੇ ਸਭ ਤੋਂ ਵੱਡਾ ਜੋ ਗੰਦੀ ਚੀਜ਼ ਹੈਗੀ ਉਹ ਕ੍ਰਿਸਟਲਾਈਜ਼ਡ ਸ਼ੂਗਰ ਕਹਿੰਦੇ ਹੈ, ਅੱਜ ਕੀ ਡੇਟ ਮੇਂ ਸਭੀ ਮੰਨਦੇ ਹੈ। ਉੱਦਾਂ ਹੀ ਡਰੱਗ ਦਾ ਹੈਗਾ, ਅਫੀਮ ਜੋ ਹੈ ਉਹ ਉਹਨਾਂ ਮਤਲਬ ਦਰਦ ਦੇ ਉੱਪਰ ਅਸਰ ਕਰਦੀ ਹੈ, ਕਰੂਡ ਫਾਰਮ ਹੈ, ਬਟ it doesn't ਕਿਲ। ਤੇ ਉਹ ਮਤਲਬ ਪਹਿਲਾਂ ਤੋਂ ਵੀ ਜਿਵੇਂ ਚੱਲਾ ਆ ਰਿਹਾ ਸੀਗਾ, ਉਦੋਂ ਉਦੋਂ ਦੀ ਜਿੰਨੀ ਜਿੰਨੀ ਪ੍ਰੋਸੈਸਿੰਗ ਹੁੰਦੀ ਹੈ ਉਨਾ ਉਨਾ ਖਰਾਬ ਹੁੰਦਾ ਜਾਂਦਾ ਹੈ, ਬਾਡੀ ਦੇ ਲਈ ਔਰ ਜ਼ਿਆਦਾ ਖਰਾਬ ਹੁੰਦਾ ਹੈ। ਤੇ ਜੋ ਹੈਰੋਇਨ ਉਹ ਪ੍ਰੋਸੈਸਡ ਵਾਲਾ ਟਾਈਪ ਦਾ ਜੋ ਹੋ ਜਾਂਦਾ ਹੈ, ਉਸ ਤੋਂ ਬਾਅਦ ਫਿਰ ਸਿੰਥੈਟਿਕ ਵਾਲਾ ਜੋ ਹੁੰਦਾ ਹੈ। ਹੁਣ ਜੋ ਤੁਸੀਂ ਪੁੱਛ ਰਹੇ ਹੋ ਕਿ ਉਹ ਕੁਝ ਔਰ ਲੈ ਲੈਂਦਾ ਹੈ, ਨਸ਼ਾ ਅਗਰ ਨਹੀਂ ਮਿਲ ਰਿਹਾ ਤਾਂ ਦਰਦ ਦੀ ਦਵਾਈ ਉਹ ਲੈਂਦਾ ਇਸੀ ਕਾਰਨ ਹੈ ਕਿਉਂਕਿ ਜੋ ਓਪੀਅਮ ਔਰ ਓਪੀਓਇਡ ਦਾ ਮੈਂ ਜੋ ਤੁਹਾਨੂੰ ਦੱਸਿਆ ਇਫੈਕਟ, ਉਹ ਦਿਮਾਗ ਦੇ ਉੱਪਰ ਉਹ ਦਰਦ ਵਾਲੀ ਦਵਾਈ ਵਾਲਾ ਓਪੀਅਮ ਬੇਸਡ ਟਾਈਪ ਵਾਲਾ ਫੀਲ ਆ ਜਾਏਗਾ, ਇਸ ਕਰਕੇ ਲੈ ਲੈਂਦਾ ਹੈ। ਹੁਣ ਕਿਉਂਕਿ ਉਹ ਐਕਟ ਦੇ ਅੰਦਰ ਬੈਨਡ ਨਹੀਂ ਹੈ, ਤੋ ਸਾਨੂੰ ਫਿਰ ਥੋੜਾ ਜਿਹਾ ਉਹਦੇ ਉੱਪਰ ਪੁਲਿਸ ਐਕਸ਼ਨ ਨਹੀਂ ਲੈ ਸਕਦੀ। ਉੱਥੇ ਫਿਰ ਦੂਸਰੀ ਜੋ ਡਿਪਾਰਟਮੈਂਟਸ ਹੁੰਦੇ, ਜਿਵੇਂ ਤੁਸੀਂ ਕਿਹਾ, ਤੇ ਜੋ ਡਰੱਗ ਇੰਸਪੈਕਟਰਸ ਹੈ, ਉਹਨਾਂ ਦੇ ਕੋਲ ਕੁਝ ਆਪਣੇ ਰੂਲ ਬੁੱਕਸ ਹੋਣਗੇ ਕਿ ਕੌਣ ਬੰਦਾ, ਜਿਵੇਂ ਦੇਖੋ ਪ੍ਰਿਸਕ੍ਰਿਪਸ਼ਨ ਡਰੱਗਸ ਹੁੰਦੇ ਤਾਂ ਬਿਨਾਂ ਪ੍ਰਿਸਕ੍ਰਿਪਸ਼ਨ ਕੇ ਨਹੀਂ ਮਿਲ ਸਕਦਾ। ਇਹ ਸਾਰੇ ਕੇ ਸਾਰੀ ਦਵਾਈਆਂ ਪ੍ਰਿਸਕ੍ਰਿਪਸ਼ਨ ਡਰੱਗਸ ਹੁੰਦੀ ਹੈ। ਸੋ वहाँ पे drug inspectors have to make sure ਔਰ ਉਹਨਾਂ ਦੇ ਹਾਇਰ ਅਪਸ ਕਿ ਇਹ ਬਿਨਾਂ ਪ੍ਰਿਸਕ੍ਰਿਪਸ਼ਨ ਕੇ ਜੋ ਡਰੱਗ ਸਟੋਰ ਵਾਲਾ, ਕੈਮਿਸਟ ਸਟੋਰ ਵਾਲਾ ਨਾ ਵੇਚੇ। ਅਗਰ ਉਹ ਵੇਚ ਰਹੇ, ਉਹਨਾਂ ਦੇ ਉੱਪਰ ਐਕਸ਼ਨ ਬਣਦਾ ਹੈਗਾ। ਈਵਨ if NDPS act ਦੇ ਅੰਦਰ ਨਹੀਂ ਕਵਰ ਹੋ ਰਿਹਾ, ਬਟ ਕਿਸੇ ਤੋਂ ਰੂਲ ਐਂਡ ਰੈਗੂਲੇਸ਼ਨ ਕੇ ਅੰਦਰ ਉਹ ਕਵਰ ਹੋ ਹੀ ਰਿਹਾ ਹੈਗਾ, ਤਾਂ we have to enforce. But ਉੱਥੇ ਪੁਲਿਸ ਨਹੀਂ ਕਰ ਸਕਦੀ, ਉੱਥੇ ਉਹਨਾਂ ਦਾ ਆਪਣਾ ਡਿਪਾਰਟਮੈਂਟ ਕਰ ਸਕਦਾ ਹੈ। ਦੂਸਰੀ ਚੀਜ਼ ਹੈਗੀ ਕਿ ਕੁਝ ਡਰੱਗਸ ਜੋ ਅਗਰ ਉਹਨਾਂ ਦੀ ਇੰਨੀ ਦੁਰਵਰਤੋਂ ਹੋਣ ਲੱਗ ਗਈ, ਤੇ ਜਿਵੇਂ ਪ੍ਰੀਗੈਬਲਿਨ ਇੱਕ ਡਰੱਗ ਹੈਗਾ, ਉਹਦਾ ਆਰਡਰ ਹੋ ਰੱਖਾ ਡੀਸੀ ਸਾਹਿਬ ਵੱਲੋਂ ਹੈਗਾ, 144 ਦੇ ਆਰਡਰਸ ਹੈ।
144।
ਹਾਂਜੀ, ਉਹਦਾ ਫਿਰ ਅਸੀਂ ਐਕਸ਼ਨ ਲੈ ਸਕਦੇ ਹਾਂ ਕਿਉਂਕਿ it has been banned under that order ਜੋ ਡੀਸੀ ਸਾਹਿਬ ਦਾ ਹੈ। ਲਾਈਕਵਾਈਜ਼ ਅਗਰ ਕੁਝ ਹੋਰ ਚੀਜ਼ ਵੀ ਇੱਦਾਂ ਦੀ ਸਾਡੇ ਧਿਆਨ ਚ ਆਉਂਦੀ ਜਿਹਦੀ ਦੁਰਵਰਤੋਂ ਹੋ ਰਹੀ ਹੈ, ਤਾਂ ਅਸੀਂ ਐਡਮਿਨਿਸਟ੍ਰੇਸ਼ਨ ਦੇ ਨਾਲ ਡਿਸਕਸ ਕਰਕੇ ਉਹਦਾ ਫਿਰ ਇਸ ਤਰੀਕੇ ਦਾ ਫॉर the timing ਇੱਕ ਸੋਲੂਸ਼ਨ ਕੱਢ ਸਕਦੇ ਹਾਂ, till the time policy level पे ਕੁਝ ਚੇਂਜਸ ਨਹੀਂ ਹੁੰਦੇ। ਤਾਂ ਇੱਦਾਂ ਕਰਕੇ ਮਤਲਬ we can go about it.
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿੰਨੇ ਵੀ ਮੈਡੀਕਲ ਸਟੋਰ ਵਾਲੇ ਆ, ਬਿਨਾਂ ਡਾਕਟਰ ਦੀ ਪਰਚੀ ਤੋਂ ਉਹ ਕਿਸੇ ਵੀ ਤਰ੍ਹਾਂ ਦੀ ਮੈਡੀਸਨ ਨਾ ਦੇਣ।
ਨਹੀਂ ਨਹੀਂ, ਕਿਸੇ ਵੀ ਤਰੀਕੇ ਦਾ ਨਹੀਂ ਹੁੰਦਾ। ਦੋ ਤਿੰਨ ਤਰੀਕੇ ਦੇ ਹੁੰਦੇ। ਇੱਕ ਹੁੰਦਾ ਪ੍ਰਿਸਕ੍ਰਿਪਸ਼ਨ ਡਰੱਗ, ਉਹ ਪ੍ਰਿਸਕ੍ਰਿਪਸ਼ਨ ਤੋਂ ਬਾਅਦ ਮਿਲਦਾ ਹੈ। ਤਾਂ ਇਹ ਸਾਰੇ ਕੇ ਸਾਰੀ ਦਵਾਈਆਂ ਪ੍ਰਿਸਕ੍ਰਿਪਸ਼ਨ ਡਰੱਗ ਹੁੰਦੀ ਹੈ, ਉਹ ਉਹਨਾਂ ਨੂੰ ਨਹੀਂ, ਮਤਲਬ ਉਹ ਦੇ ਹੀ ਨਹੀਂ ਸਕਦੇ, ਤਾਂ ਉਹਨਾਂ ਦੇ ਉੱਪਰ ਐਕਸ਼ਨ ਬਣਦਾ, ਲੇਕਿਨ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਐਕਸ਼ਨ ਬਣਦਾ ਹੈ। ਦੂਸਰੇ ਹੁੰਦੇ over the counter। Over the counter drugs ਤਾਂ ਜਿਵੇਂ ਤੁਹਾਨੂੰ ਪੈਰਾਸੀਟਾਮੋਲ ਚਾਹੀਦੀ ਹੈ, that is over the counter drug। ਉਹਦਾ ਫਿਰ ਮਤਲਬ ਕੋਈ ਵੀ ਦਵਾਈ ਤਾਂ ਨਹੀਂ ਰੋਕ ਸਕਦੇ ਅਸੀਂ, ਲੇਕਿਨ ਪ੍ਰਿਸਕ੍ਰਿਪਸ਼ਨ ਡਰੱਗ ਨੂੰ ਉਹਨਾਂ ਦੇ ਉੱਪਰ, ਇਨਫੈਕਟ ਦਵਾਈ ਦੇ ਉੱਪਰ ਵੀ ਉਹ ਪ੍ਰਿਸਕ੍ਰਿਪਸ਼ਨ ਵਾਲਾ ਐਚ ਬਰਾਊਨ ਲੈਟਰ ਦੇ ਵਿੱਚ ਲਿਖਿਆ ਹੁੰਦਾ ਹੈਗਾ, so they have to comply, ਉਹਨਾਂ ਨੂੰ ਕਰਨਾ ਚਾਹੀਦਾ ਹੈਗਾ। ਤਾਂ ਕਿ ਇਹ ਦੇਖੋ, ਮਤਲਬ ਇਹ ਸਾਰਿਆਂ ਦਾ ਆਪਣੀ ਇੱਕ ਸਾਂਝੀ ਲੜਾਈ ਹੈਗੀ। ਐਜ਼ ਅ ਸੁਸਾਇਟੀ ਕਾ ਮੈਂਬਰ ਇੱਕ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਅਗਰ ਉਹ ਬਿਨਾਂ ਰੂਲ ਫੋਲੋ ਕਰੇ ਕਿਸੇ ਨੂੰ ਦੇ ਰਹੇ ਹੈ, ਉਹਦੀ ਦੁਰਵਰਤੋਂ ਹੋ ਰਹੀ ਹੈ, ਤਾਂ ਉਸ ਬੰਦੇ ਦਾ ਕੋਈ ਫਾਇਦਾ ਨਹੀਂ ਕਰ ਰਹੇ, ਨੁਕਸਾਨ ਪਹੁੰਚਾ ਰਹੇ। ਅਗਰ ਉਹ ਰੂਲਸ ਨੂੰ ਫੋਲੋ ਕਰੇਂਗੇ, ਰੂਲਸ ਕਿਸੇ ਕਾਰਨ ਤੋਂ ਬਣਾਏ ਜਾਂਦੇ ਹੈ, ਉਹ ਰੂਲਸ ਨੂੰ ਫੋਲੋ ਕਰੇਂਗੇ ਤਾਂ ਲੋਕਾਂ ਦਾ ਭਲਾ ਰੂਲ ਫੋਲੋ ਕਰਕੇ ਹੋਏਗਾ, ਨਾ ਕਿ ਉਹਨੂੰ ਤੋੜ ਕੇ।
ਡੀ ਐਡਿਕਸ਼ਨ ਸੈਂਟਰ 'ਚ ਜਿਸ ਤਰ੍ਹਾਂ ਤੁਸੀਂ ਕਿਹਾ ਵੀ 10 ਬੈੱਡ ਨੇ ਸਮਰਾਲਾ ਦੇ ਵਿੱਚ, ਫਿਰ ਜਿੰਨੇ ਵੱਧ ਤੁਹਾਡੇ ਕੋਲ ਮਰੀਜ਼ ਹੁੰਦੇ ਆ ਜੋ ਨਸ਼ਾ ਕਰਦੇ ਨੇ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਜੀ, ਮੈਂ ਵਾਪਸ ਉਸ ਚੀਜ਼ 'ਤੇ ਇੱਕ ਵਾਰੀ ਕਹੂੰਗੀ ਕਿ ਸਾਡਾ ਕੰਮ ਤਾਂ ਨਹੀਂ ਹੈਗਾ ਤੇ ਮਤਲਬ ਅਸੀਂ ਨਾ ਵਧਾ ਸਕਦੇ, ਨਾ ਅਸੀਂ ਉੱਥੇ ਕਢਵਾ ਸਕਦੇ ਕਿਸੇ ਨੂੰ, ਤਾਂ ਉਹਨਾਂ ਦਾ ਆਪਣਾ ਇੱਕ ਪ੍ਰੋਸੀਜਰ ਹੁੰਦਾ ਡੀ ਐਡਿਕਸ਼ਨ ਸੈਂਟਰ ਦਾ। ਅਸੀਂ ਲੈ ਕੇ ਜਾਂਦੇ ਜਿੱਥੇ ਮਤਲਬ ਕਿਉਂਕਿ ਸਾਡੇ ਕੋਲ ਲੋਕੀ ਆਉਂਦੇ, ਸਾਡਾ ਲੋਕਾਂ ਦੇ ਨਾਲ ਡਾਇਰੈਕਟ ਰਾਬਤਾ ਹੈਗਾ ਤੇ ਅਸੀਂ ਫਿਰ ਮਤਲਬ ਉਹਨਾਂ ਦੇ ਟੈਸਟ ਟੁਸਟ ਕਰਾ ਕੇ ਉਹਨਾਂ ਨੂੰ ਉੱਥੇ ਐਡਮਿਟ ਕਰਾਉਂਦੇ। ਬੈੱਡਸ ਨਾ ਹੋਣ ਕਰਕੇ ਸਾਨੂੰ ਕਾਫੀ ਇਸ਼ੂ ਆਉਂਦਾ ਹੈ ਕਿ ਉੱਥੇ ਉਹ ਐਡਮਿਟ ਨਹੀਂ ਕਰ ਸਕਦੇ, ਡਾਕਟਰਸ ਹੱਥ ਖੜੇ ਕਰ ਦਿੰਦੇ ਕਿ ਸਾਡੇ ਕੋਲ ਬੈੱਡਸ ਨਹੀਂ ਹੈ। ਤੇ ਫਿਰ ਅਸੀਂ ਆਹੀ ਕਰਦੇ ਕਿ ਤੇ till that time bed is available, ਅਸੀਂ ਉਹਨਾਂ ਨੂੰ ਫਿਰ ਓਟ ਕਲੀਨਿਕ ਦੇ ਵਿੱਚ, ਅਗਰ ਉਹਨਾਂ ਦੀ ਆਲਰੇਡੀ UID ਨਹੀਂ ਬਣੀ, ਆਲਰੇਡੀ ਅਗਰ ਇਲਾਜ ਨਹੀਂ ਚੱਲ ਰਿਹਾ, ਅਸੀਂ ਉਹਨਾਂ ਨੂੰ ਓਟ ਕਲੀਨਿਕ ਵੱਲ ਮੋਟੀਵੇਟ ਕਰ ਦੇਂਗੇ, ਉੱਥੋਂ ਆਪਣਾ ਇਲਾਜ ਲੈ ਲੈਣ till the time bed is available। Bed available ਹੋਏਗਾ, ਅਸੀਂ ਫਿਰ ਮੋਟੀਵੇਟ ਕਰਕੇ ਉਹਨਾਂ ਨੂੰ ਉੱਥੇ ਐਡਮਿਟ ਕਰਾ ਦਿੰਦੇ, ਉਹਨਾਂ ਦੀ ਫੈਮਿਲੀਜ਼ ਨੂੰ ਮੋਟੀਵੇਟ ਕਰਕੇ।
ਦੇਖਣ ਨੂੰ ਮਿਲਿਆ ਵੀ ਕੁਝ ਪੰਚਾਇਤਾਂ ਨੇ ਮਤੇ ਵੀ ਪਾਏ, ਸੋਹਾਂ ਚੁੱਕੀਆਂ ਗਈਆਂ, ਸੈਮੀਨਾਰ ਕਰਵਾਏ ਗਏ। ਕਿੰਨਾ ਕੁ ਲੋਕਾਂ ਦਾ ਸਹਿਯੋਗ ਤੁਹਾਨੂੰ ਮਿਲਿਆ?
ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਹੈਗਾ। 480 ਦੇ ਵਿੱਚੋਂ ਸ਼ੁਰੂਆਤ ਦੇ ਕੁਝ ਦਿਨਾਂ ਦੇ ਵਿੱਚ ਵਿੱਚ ਹੀ 430 ਪਿੰਡਾਂ ਨੇ ਮਤੇ ਪਾਸ ਕਰਤੇ ਸੀਗੇ ਕਿ ਅਸੀਂ ਜੋ ਡਰੱਗ ਦੇ ਸਮਗਲਰਸ ਹੈ ਉਹਨਾਂ ਦੇ ਪਿੱਛੇ ਨਹੀਂ ਆਉਣਾ, ਉਹਨਾਂ ਦੀ ਬੇਲਸ ਵਗੈਰਾ ਨਹੀਂ ਕਰਾਣੀ। ਤੇ ਇਹਦੇ ਨਾਲ ਨਾਲ ਉਹਨਾਂ ਨੇ ਮਤਲਬ ਉੱਦਾਂ ਵੀ VDC ਜੋ ਹੈ, ਪਿੰਡ ਰਾਖੀ ਕਮੇਟੀਜ਼ ਵਗੈਰਾ, ਉਹਨਾਂ ਦਾ ਵੀ ਸਹਿਯੋਗ ਮਿਲ ਜਾਂਦਾ ਹੈਗਾ। ਤੋ ਕਾਫੀ ਜ਼ਿਆਦਾ ਲੋਕੀ ਹੋਪਫੁਲ ਵੀ ਹੈ ਕਿਉਂਕਿ ਇਹਨਾਂ ਨੂੰ ਐਕਸ਼ਨ ਦਿਖ ਰਿਹਾ, ਤਾਂ ਕਾਫੀ ਹੋਪਫੁਲੀ, ਮਤਲਬ ਹੋਪਫੁਲ ਹੈ ਕਿ ਆਹ ਚੀਜ਼ ਬੰਦ ਹੋ ਜਾਏਗੀ ਨਸ਼ਾ, ਤੇ ਸਾਡਾ ਜੋ ਫਿਊਚਰ ਹੈ ਉਹ ਵਧੀਆ ਰਹੇਗਾ ਅਗਰ ਇਹ ਨਸ਼ਾ ਰੁਕ ਜਾਂਦਾ ਤਾਂ।
ਇੱਕ ਮੇਨ ਦੇਖਣ 'ਚ ਜਿਹੜੇ ਨਸ਼ੇੜੀ ਨੇ, ਉਹਨਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਲੋਕ ਦੇਖਣ ਜਾਂ ਪਿਆਰ ਨਾਲ ਸਮਝਾ ਕੇ ਉਹਨੂੰ ਮੋਟੀਵੇਟ ਕਰਨ, ਹੌਸਲਾ ਦੇਣ, ਕਿਸ ਤਰ੍ਹਾਂ ਤੁਸੀਂ?
ਮੈਂ ਇਹ ਕਹੂੰਗੀ ਕਿ ਨਾ ਨਫ਼ਰਤ ਨਾਲ ਦੇਖਣ, ਨਾ ਮੁਹੱਬਤ ਨਾਲ, ਇੱਕ ਮਰੀਜ਼ ਵਾਂਗੂ ਦੇਖੋ ਕਿ ਉਹ ਬੰਦੇ ਨੂੰ ਮਦਦ ਦੀ ਲੋੜ ਹੈ। ਉਹ ਕਿਸੇ ਵੀ ਕਾਰਨ ਨਾਲ ਨਸ਼ੇ ਦੇ ਦਲਦਲ ਦੇ ਵਿੱਚ ਚਲਾ ਗਿਆ ਹੈਗਾ, ਭਾਵੇਂ ਕਿਸੇ ਨੇ ਉਹਨੂੰ ਜ਼ਬਰਦਸਤੀ ਕਰਵਾਇਆ, ਭਾਵੇਂ ਉਹਨੇ ਆਪਣੀ ਇੱਛਾ ਨਾਲ ਸਟਾਰਟ ਕੀਤਾ ਜਾਂ ਪੀਅਰ ਪ੍ਰੈਸ਼ਰ ਦੇ ਵਿੱਚ ਦੋਸਤ ਯਾਰ ਲੈ ਰਹੇ ਸੀਗੇ, ਜਿਵੇਂ ਵੀ ਕਰਕੇ ਹੋਇਆ, ਬਟ ਹੁਣ ਉਹ ਫਸ ਚੁੱਕਿਆ ਹੈ। ਮੈਨੂੰ ਨਹੀਂ ਲੱਗਦਾ ਅਗਰ ਸਰੀਰ ਤੁਹਾਡਾ ਦੁਖਦਾ ਹੈਗਾ ਜਾਂ ਤੁਹਾਡੇ ਉੱਪਰ ਕੁਝ ਕਿਸੇ ਵੀ ਚੀਜ਼ ਦਾ ਮਤਲਬ ਪ੍ਰੈਸ਼ਰ ਬਣਦਾ ਹੈਗਾ, ਦਿਮਾਗ ਦਾ, ਸਰ ਦਰਦ ਹੁੰਦਾ ਹੈ, ਤਾਂ ਕੋਈ ਬੰਦਾ ਚਾਹੇਗਾ ਕਿ ਉਸ ਚੀਜ਼ ਨੂੰ ਵਾਪਸ ਰੀਲਿਵ ਕਰਨਾ। ਉਹ ਚਾਹੁੰਦਾ ਉਸ ਚੀਜ਼ ਤੋਂ ਨਿਕਲਣਾ, ਉਸ ਚੀਜ਼ ਤੋਂ ਨਿਕਲਣ ਦੇ ਲਈ ਉਹ ਬਾਰ-ਬਾਰ ਡਰੱਗ ਲੈਣੇ ਪੈਂਦੇ ਹੈ। ਹੁਣ ਐਜ਼ ਅ ਸੁਸਾਇਟੀ ਅਸੀਂ ਉਹਦੀ ਮਦਦ ਕਰ ਸਕਦੇ, ਉਹਨੂੰ ਐਜ਼ ਅ ਮਰੀਜ਼ ਹੀ ਦੇਖੀਏ ਤਾਂ ਕਿ ਉਹਦੀ ਮਦਦ ਫਿਰ ਅਸੀਂ ਕਰ ਪਾਏ।
ਅਖੀਰ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਆਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਪੁਲਿਸ ਬੜਾ ਡੈਡੀਕੇਟਡਲੀ ਆਪਣਾ ਇਹ ਕੰਮ ਕਰ ਰਹੀ ਹੈ। ਇਸ ਮੁਹਿੰਮ ਦੇ ਵਿੱਚ ਹੁਣ ਤੱਕ ਪੰਜਾਬ ਪੁਲਿਸ ਨੇ ਆਪਣਾ ਮੋਰ ਦੈਨ 100% ਦਿੱਤਾ ਹੈਗਾ ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਆਹੀ ਪ੍ਰੋਮਿਸ ਵੀ ਕਰਦੇ, ਤੁਹਾਨੂੰ ਵਿਸ਼ਵਾਸ ਵੀ ਦਿਲਾਉਂਦੇ ਕਿ ਅਸੀਂ ਇਸੀ ਡੈਡੀਕੇਸ਼ਨ ਦੇ ਨਾਲ ਕੰਮ ਕਰਦੇ ਰਵਾਂਗੇ। ਆਪਣੇ ਜ਼ਿਲ੍ਹੇ ਨੂੰ, ਖੰਨਾ ਜ਼ਿਲ੍ਹੇ ਨੂੰ ਮੈਂ ਕ੍ਰਾਈਮ ਫ੍ਰੀ ਤੇ ਡਰੱਗ ਫ੍ਰੀ ਬਣਾਉਣ ਦੇ ਲਈ ਪੂਰਾ ਕਾ ਪੂਰਾ ਮਤਲਬ ਫੁੱਲੀ ਡਿਵੋਟਡ ਤੇ ਕਰਮਬੱਧ ਵੀ ਹੂੰ, ਡਿਊਟੀ ਬਾਉਂਡ ਵੀ ਹੂੰ। ਪਰੰਤੂ ਇਹਦੇ ਵਿੱਚ ਮੈਨੂੰ ਤੁਹਾਡੀ ਸਪੋਰਟ ਦੀ ਅੱਗੇ ਵੀ ਲੋੜ ਪਏਗੀ। ਜਿਵੇਂ ਹੁਣ ਤੱਕ ਤੁਸੀਂ ਮੇਰਾ ਸਪੋਰਟ ਕੀਤਾ ਹੈਗਾ, ਅੱਗੇ ਵੀ ਆਉਣ ਵਾਲੇ ਟਾਈਮ 'ਚ ਤੁਸੀਂ ਸਪੋਰਟ ਕਰੋ। ਤੇ ਕ੍ਰਿਮੀਨਲਸ ਜੋ ਹੈ ਉਹਨਾਂ ਨੂੰ ਆਹੀ ਹੈਗਾ ਕਿ ਤੁਸੀਂ ਕਾਫੀ ਤਾਂ ਭੱਜ ਚੁੱਕੇ, ਮੇਰੇ ਏਰੀਆ ਛੱਡ ਕੇ ਹੀ ਚਲੇ ਜਾਓ ਤੁਸੀਂ, ਅਗਰ ਤੁਸੀਂ ਨਹੀਂ ਹਟਣਾ ਹੈ। ਹਟਣਾ ਚਾਹੁੰਦੇ ਤਾਂ ਤੁਸੀਂ, ਅਸੀਂ ਤੁਹਾਡੀ ਮਦਦ ਵੀ ਕਰਨਾ ਚਾਹੁੰਦੇ ਤਾਂ ਕਿ ਤੁਸੀਂ ਵੀ ਮੁੱਖ ਧਾਰਾ ਦਾ ਪਾਰਟ ਬਣੋ। ਲੇਕਿਨ ਅਗਰ ਤੁਸੀਂ ਠਾਣ ਹੀ ਲਿੱਤਾ ਹੈ ਕਿ ਅਸੀਂ ਨਹੀਂ ਛੱਡਣਾ ਹੈ ਕ੍ਰਾਈਮ ਨੂੰ, ਅਸੀਂ ਨਹੀਂ ਛੱਡਣਾ ਡਰੱਗ ਦੀ ਪੈਡਲਿੰਗ ਨੂੰ, ਤੇ ਫਿਰ ਤੁਸੀਂ ਜਾਂ ਤਾਂ ਸਾਡਾ ਏਰੀਆ ਛੱਡ ਦਿਓ, ਕਿਉਂਕਿ ਅਸੀਂ ਤਾਂ ਡੈਡੀਕੇਟਡਲੀ ਕੰਮ ਕਰ ਰਹੇ ਹਾਂ, ਸਾਡੇ ਵੱਲੋਂ ਤਾਂ ਤੁਹਾਨੂੰ ਫੜਿਆ ਹੀ ਜਾਣਾ, ਅੱਜ ਨਹੀਂ ਤਾਂ ਕੱਲ੍ਹ ਤੁਸੀਂ ਫੜੇ ਹੀ ਜਾਓਗੇ।
ਸੋ ਇਹ ਸੀ ਸਾਡੇ ਨਾਲ ਪੁਲਿਸ ਜ਼ਿਲ੍ਹਾ ਖੰਨਾ ਦੇ SSP doctor Jyoti Yadav, ਜਿਨ੍ਹਾਂ ਨੇ ਸਾਫ਼ ਤੌਰ ਤੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਾਂ ਤਾਂ ਸਾਡਾ ਏਰੀਆ ਛੱਡ ਦਿਓ ਜਾਂ ਫਿਰ ਨਸ਼ੇ ਦੀ ਸਮਗਲਿੰਗ ਛੱਡ ਦਿਓ, ਤੇ ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਪੂਰਾ ਸਹਿਯੋਗ ਕਰਨ ਤੇ ਹਰ ਤਰ੍ਹਾਂ ਨਾਲ ਪੁਲਿਸ ਉਹਨਾਂ ਦੇ ਨਾਲ ਖੜੀ ਆ। ਤਾਜ਼ਾ ਜਾਣਕਾਰੀ ਲਈ, ਵਧੇਰੇ ਅਪਡੇਟ ਲਈ ਬਣੇ ਰਹੋ Ludhiana Live ਨਾਲ। ਧੰਨਵਾਦ।